ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਜਗਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ ਜੱਗਾ ਫਰੀਦਕੋਟੀਆ PB04। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸੜਕਾਂ ਦੇ ਉੱਪਰ ਬਹੁਤ ਸਾਰੇ ਸਫਾਈ ਸੇਵਕ ਫਿਰ ਰਹੇ ਹਨ ਅਤੇ ਉਹ ਸਫਾਈ ਕਰ ਰਹੇ ਹਨ, ਸ਼ਹਿਰ ਦੇ ਵਿੱਚ ਸੜਕਾਂ ਸਾਫ਼ ਕਰ ਰਹੇ ਹਨ। ਸੋ ਨਾਲ ਹੀ ਪੇਂਟਰ ਮੰਗਾਏ ਗਏ ਹਨ। ਪੇਂਟਰਾਂ ਤੋਂ ਜਿਸ ਜਗ੍ਹਾ ਤੇ ਦਰਖਤ ਲੱਗੇ ਹੋਏ ਹਨ, ਉਹ ਦੀਵਾਰਾਂ ਪੇਂਟ ਕੀਤੀਆਂ ਜਾ ਰਹੀਆਂ ਹਨ। ਪੇਂਟਰਾਂ ਕੋਲੋਂ ਦੀਵਾਰਾਂ ਪੇਂਟ ਕਰਾਈ ਜਾ ਰਹੀਆਂ ਹਨ। ਸਾਰੇ ਸ਼ਹਿਰ 'ਚ ਸਫਾਈ ਹੋ ਰਹੀ ਹੈ। ਜਿਸ ਜਗ੍ਹਾ ਤੋਂ ਸੜਕ ਟੁੱਟੀ ਹੈ ਕੋਈ ਕਿਸੇ ਥਾਂ ਤੇ, ਉਹ ਸੜਕਾਂ ਨੂੰ ਰਿਪੇਅਰ ਕੀਤਾ ਜਾ ਰਿਹਾ ਹੈ। ਸੜਕਾਂ ਤੇ ਲੁੱਕ ਪਾਈ ਜਾ ਰਹੀ ਹੈ, ਖੱਡਿਆਂ ਨੂੰ ਭਰਿਆ ਜਾ ਰਿਹਾ ਹੈ, ਸੜਕ ਦੁਬਾਰਾ ਰਿਪੇਅਰ ਕੀਤੀ ਜਾ ਰਹੀ ਹੈ। ਬਾਬਾ ਫਰੀਦ ਜੀ ਦਾ ਮੇਲਾ ਹਰ ਸਾਲ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਸ ਸ਼ਹਿਰ ਦੇ ਵਿੱਚ ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਹਨ ਇਹ ਮੇਲੇ ਨੂੰ ਵੇਖਣ ਵਾਸਤੇ। ਕਈ ਤਰ੍ਹਾਂ ਦੇ ਝੂਲੇ ਲਗਾਏ ਜਾਂਦੇ ਹਨ। ਬਹੁਤ ਹੀ ਜ਼ਿਆਦਾ ਲੋਕ ਦੂਰੋਂ ਦੂਰੋਂ, ਬਾਹਰਲੇ ਦੇਸ਼ਾਂ 'ਚੋਂ ਵੀ ਲੋਕ ਇਸ ਮੇਲੇ ਦੇ ਵਿੱਚ ਹਾਜ਼ਰੀਆਂ ਭਰਦੇ ਹਨ। ਤੇ ਇਸ ਮੇਲੇ ਤੇ ਸਭ ਨੂੰ ਬੇਨਤੀ ਹੈ ਕਿ ਅਗਲੇ ਮਹੀਨੇ 21, 22, 23 ਦਾ ਮੇਲਾ ਹੁੰਦਾ ਹੈ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਇਸ ਮੇਲੇ ਵਿੱਚ ਜ਼ਰੂਰ ਪਹੁੰਚਣਾ ਜੀ, ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਹੁਣ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।